ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਫਿਰ ਪੈਣਾ ਇੱਕ ਵਾਰੀ। ਜਦੋਂ ਕਰੇਂਗੇ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਧੂਆਂ ਤੈਨੂੰ ਚੜਦਾ ਏ ਖੇਤਾਂ ਦੀ ਪਰਾਲੀ ਦਾ, ਮਿਹਨਤਾਂ ਨਾ ਪੁੱਤਾਂ ਵਾਂਗੂ ਫਸਲਾਂ ਨੂੰ ਪਾਲੀ ਦਾ। ਐਮ ਐਸ ਪੀ ਕਰਾਉਣੀ ਤੈਨੂੰ ਯਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ।
ਕਿਉਂਕਿ ਕਿਸਾਨੀ ਸਭ ਤੋਂ ਪਹਿਲਾਂ ਹੈ, ਕਲਾਕਾਰੀ ਦੂਜੇ ਨੰਬਰ ਤੇ। ਸਾਡੀਆਂ ਮੰਗਾਂ ਹਜੇ ਅਧੂਰੀਆਂ ਨੇ, ਐਮਐਸਪੀ ਨੂੰ ਲੈ ਕੇ ਕੋਈ ਗੱਲ ਨਹੀਂ ਹੋਈ, ਪਿਛਲੇ ਦੋ ਸਾਲ ਬੀਤ ਚੁੱਕੇ ਹੈ। ਜਿਹੜੇ ਸ਼ਹੀਦ ਨੇ, ਲਖੀਮਪੁਰ ਖੀਰੀ ਦੇ ਸ਼ਹੀਦ ਨੇ, ਹੋਰ ਸ਼ਹੀਦ ਨੇ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਜਦੋਂ ਵੀ ਦੁਨੀਆ ਤੇ ਕਿਤੇ ਮੁਸੀਬਤ ਆਉਂਦੀ ਹੈ, ਸ਼ੁਰੂ ਤੋਂ ਲੈ ਕੇ ਜਿਹੜਾ ਬੁੱਧੀਜੀਵੀ ਵਰਗ ਹੈ ਜਾਂ ਮੀਡੀਆ ਹੈ ਜਾਂ ਕਲਾਕਾਰ ਹੈ, ਇਹ ਇੱਕ ਚੌਥੇ ਸਤੰਭ ਦਾ ਕੰਮ ਕਰਦਾ ਹੈ। ਇਹ ਕਿਸਾਨਾਂ ਦੇ ਏਕੇ ਦਾ ਰਿਜ਼ਲਟ ਹੈ ਕਿ ਹਜੇ ਚੱਲੇ ਨਹੀਂ ਹੈਗੇ, ਪਹਿਲਾਂ ਹੀ ਤਿੰਨ ਤਿੰਨ ਮਿਨਿਸਟਰ ਆ ਗਏ ਤੇ ਬਾਰਾਂ ਤਰੀਕ ਨੂੰ ਫੇਰ ਆ ਰਹੇ ਨੇ।
ਕਿਸਾਨ ਜਥੇਬੰਦੀਆਂ ਵੱਲੋਂ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਹੈ। ਸ਼ੰਭੂ ਬਾਰਡਰ ਤੇ ਖੜੇ ਇਸ ਵਕਤ ਕੀ ਹਾਲਾਤ ਨੇ, ਤਾਂ ਤਸਵੀਰਾਂ ਇੱਕ ਵਾਰ ਦਿਖਾ ਦਿੰਦੇ ਹਾਂ ਕਿ ਪੂਰੀ ਜਿਹੜੀ ਬੈਕਡ੍ਰੌਪ ਹੈ ਉਹ ਪੁਲਿਸ ਫੋਰਸ ਨਾਲ ਤੈਨਾਤ ਕੀਤੀ ਗਈ ਔਰ ਜਿਹੜੀ ਸੀਮੈਂਟਡ ਸਲੈਬਸ ਨੇ ਉਹ ਲਾ ਦਿੱਤੀਆਂ ਗਈਆਂ। ਔਰ ਇਸ ਜਗ੍ਹਾ ਦੇ ਉੱਪਰ ਵੀ ਜੇਕਰ ਗੱਲ ਕਰੀ ਤਾਂ ਪਿਛਲੇ ਅੰਦੋਲਨ ਨੇ ਵੀ ਲਗਾਤਾਰ ਕੌਮ ਨੂੰ ਸੰਦੇਸ਼ ਦਿੰਦੇ ਹੋਏ ਕਈ ਸਿੰਗਰ ਜਿਹੜੇ ਨੇ ਉਹ ਜਨਮੇ ਨੇ। ਔਰ ਅੱਜ Resham Singh Anmol ਜੋ ਕਿ ਇੱਕ ਪੰਜਾਬੀ ਸਿੰਗਰ ਵੀ ਨੇ, ਸ਼ੰਭੂ ਬਾਰਡਰ ਦੇ ਉੱਪਰ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਰੇਸ਼ਮ ਜੀ, Dainik Savera ਤੇ ਸਵਾਗਤ ਹੈ ਬਹੁਤ ਬਹੁਤ।
Thank you ਜੀ, thank you so much.
ਕਿਸ ਤਰੀਕੇ ਨਾਲ ਦੇਖਦੇ ਹੋ, ਕਿਉਂਕਿ ਪਿਛਲੇ ਅੰਦੋਲਨ ਦੇ ਵਿੱਚ ਵੀ ਤੁਸੀਂ ਜਿਹੜੇ ਪੰਜਾਬ ਦੇ ਕਲਾਕਾਰ ਨੇ, ਸਿੰਗਰ ਨੇ, ਬਹੁਤ ਅਹਿਮ ਯੋਗਦਾਨ ਰਿਹਾ ਉਹਨਾਂ ਦਾ, ਔਰ ਕੱਲ ਫੇਰ ਤੋਂ ਕੱਲ ਮੀਟਿੰਗ ਤੋਂ ਬਾਅਦ ਪਰਸੋਂ ਦਿੱਲੀ ਕੂਚ ਦਾ ਐਲਾਨ ਹੈ, ਔਰ ਹੁਣ ਕਿਵੇਂ ਦੇਖਦੇ ਹੋ ਤੁਸੀਂ ਵੀ ਹੁਣ ਵੀ ਪਹੁੰਚ ਚੁੱਕੇ ਹੋ ਇੱਥੇ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਗਰਾਊਂਡ ਜ਼ੀਰੋ ਤੇ ਪਹੁੰਚੇ ਹੋ ਔਰ ਮੇਰੀ ਕਲਾਕਾਰ ਕਮਿਊਨਿਟੀ ਜਿਨ੍ਹਾਂ ਨੇ ਪਿਛਲੇ ਅੰਦੋਲਨ ਦੇ ਵਿੱਚ ਸਾਰਿਆਂ ਨੇ, ਰਾਈਟਰਾਂ ਨੇ, ਸਿੰਗਰਾਂ ਨੇ, ਵੀਡੀਓ ਡਾਇਰੈਕਟਰਾਂ ਨੇ, ਮਿਊਜ਼ਿਕ ਡਾਇਰੈਕਟਰਾਂ ਨੇ, ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਪਰ ਸਾਡੀਆਂ ਮੰਗਾਂ ਹਜੇ ਅਧੂਰੀਆਂ ਨੇ, ਐਮਐਸਪੀ ਨੂੰ ਲੈ ਕੇ ਕੋਈ ਗੱਲ ਨਹੀਂ ਹੋਈ, ਪਿਛਲੇ ਦੋ ਸਾਲ ਬੀਤ ਚੁੱਕੇ ਹੈ। ਔਰ ਜਿਹੜੇ ਸ਼ਹੀਦ ਨੇ, ਲਖੀਮਪੁਰ ਖੀਰੀ ਦੇ ਸ਼ਹੀਦ ਨੇ, ਹੋਰ ਸ਼ਹੀਦ ਨੇ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਔਰ ਬਿਜਲੀ ਦਾ ਬਿੱਲ ਹੈ, ਉਹਦੇ 'ਚ ਕਾਫੀ ਸਾਰੀ ਪ੍ਰੋਬਲਮ ਹੈਗੀਆਂ ਨੇ। ਔਰ ਜਿਹੜੇ ਕਾਰਪੋਰੇਟਸ ਨੇ ਉਹਨਾਂ ਦਾ ਚੌਦਾਂ ਲੱਖ ਸਤਵੰਜਾ ਹਜ਼ਾਰ ਮਾਫ ਕਰ ਦਿੱਤਾ ਗਿਆ ਪਿਛਲੇ ਚਾਰ ਪੰਜ ਸਾਲਾਂ 'ਚ। ਪਰ ਕਿਸਾਨਾਂ ਨੂੰ ਐਮਐਸਪੀ ਦਾ ਕਾਨੂੰਨ ਬਣਾਉਣ ਵੇਲੇ ਪਤਾ ਨਹੀਂ ਸਰਕਾਰਾਂ ਨੂੰ ਕੀ ਪ੍ਰੋਬਲਮ ਆਉਂਦੀ ਹੈ, ਕਿਸਾਨ ਹਮੇਸ਼ਾ ਪਿੱਛੇ। ਔਰ ਆਪਾਂ ਸਾਰੇ ਕਿਸਾਨ ਘਰਾਂ ਤੋਂ ਬਿਲੋਂਗ ਕਰਦੇ ਹਾਂ, ਇਸ ਲਈ ਮੈਂ ਪਹੁੰਚਿਆ। ਸਭ ਤੋਂ ਪਹਿਲਾਂ ਮੈਂ ਕਿਹਾ ਜਾ ਕੇ ਆਪਣਾ ਫਰਜ਼ ਨਿਭਾਈਏ, ਕਿਉਂਕਿ ਕਿਸਾਨੀ ਸਭ ਤੋਂ ਪਹਿਲਾਂ ਹੈ, ਕਲਾਕਾਰੀ ਦੂਜੇ ਨੰਬਰ 'ਤੇ ਹੈ। ਔਰ ਗਾਣਾ ਵੀ ਮੈਂ ਦੋ ਦਿਨ ਤੋਂ ਸੁੱਤਾ ਨਹੀਂ। ਬਿੰਦਰ ਮਾਨ ਜੀ ਜਿਨ੍ਹਾਂ ਨੇ ਦਿੱਲੀ ਨਹੀਂ ਜਿੱਤ ਕੇ ਪੰਜਾਬ ਲਿਖਿਆ ਸੀਗਾ, ਉਹਨਾਂ ਨੇ ਗਾਣਾ ਦੁਬਾਰੇ ਫੇਰ ਲਿਖਿਆ ਔਰ ਮਿਊਜ਼ਿਕ ਸੰਨੀ ਨਾਗਰਾ ਜੀ ਨੇ ਦਿੱਤਾ ਹੈ ਤੇ ਮੈਂ ਦੋ ਦਿਨ ਤੋਂ ਗਾਣਾ ਤਿਆਰ ਕਰਨ ਤੇ ਲੱਗਿਆ ਹੋਇਆ ਸੀ।
ਰੇਸ਼ਮ ਜੀ, ਤੁਹਾਡੇ ਤੋਂ ਇਸ ਤੋਂ ਬਾਅਦ ਗਾਣਾ ਸੁਣਦੇ ਆ, ਪਰ ਸਭ ਤੋਂ ਪਹਿਲਾਂ ਦੱਸੋ ਵੀ ਜਿਹੜਾ ਅੰਦੋਲਨ ਹੈ, ਹੁਣ ਕੱਲ ਮੀਟਿੰਗ ਹੈ ਸੈਂਟਰ ਦੇ ਏਜੰਸੀਆਂ ਦੇ ਨਾਲ ਜਿਹੜੇ ਮੰਤਰੀ ਨੇ, ਔਰ ਤੇਰਾਂ ਤਰੀਕ ਦਾ ਐਲਾਨ ਕਰ ਦਿੱਤਾ ਕੇਂਦਰ ਸਰਕਾਰ ਨੂੰ ਵੀ ਅਸੀਂ ਦਿੱਲੀ ਪਹੁੰਚਾਂਗੇ, ਕੂਚ ਕਰਾਂਗੇ। ਔਰ ਪਹਿਲਾਂ ਤੋਂ ਹੀ ਜਿਹੜਾ ਹਰਿਆਣਾ ਪ੍ਰਸ਼ਾਸਨ ਹੈ ਸ਼ੰਭੂ ਬਾਰਡਰ ਦੇ ਉੱਪਰ ਕਿਸ ਤਰੀਕੇ ਨਾਲ ਧਰਨੇ ਲਗਾ ਦਿੱਤੇ ਆ, ਹੁਣ ਤੁਸੀਂ ਕਲਾਕਾਰੀ ਦਾ ਜਿਹੜਾ ਫਿਰ ਤੋਂ ਇੱਕ ਵਾਰ ਅਹਿਮ ਯੋਗਦਾਨ ਦੇਣ ਦਾ ਸਮਾਂ ਆ ਗਿਆ ਔਰ ਤੁਸੀਂ ਪਹੁੰਚ ਵੀ ਚੁੱਕੇ ਹੋ, ਹੁਣ ਕਿਸਾਨਾਂ ਦੇ ਨਾਲ ਅੱਗੇ ਤੱਕ ਵੀ ਜਾਓਗੇ ਜੋ ਵਰਤਾਰਾ ਹੁੰਦਾ ਇੱਥੇ?
ਬਿਲਕੁਲ ਜੀ, ਜਿੰਨੇ ਜੋਗੇ ਹੈਗੇ ਆ, ਰੱਬ ਨੇ ਜਿੰਨੇ ਕੁ ਸਾਡੀ ਔਕਾਤ ਹੈ, ਹਰ ਤਰੀਕੇ ਨਾਲ ਆਪਾਂ ਹੈਲਪ ਕਰਾਂਗੇ। ਟਰੈਕਟਰ ਵੀ ਸਾਡਾ ਝੰਡਾ ਲਾ ਕੇ ਰੈਡੀ ਹੈ, ਕਈ ਦਿਨ ਹੋ ਗਏ ਹੈ ਉਹਨੂੰ। ਪਰ ਸਭ ਤੋਂ ਵੱਡਾ ਕਲਾਕਾਰੀ ਦਾ ਯੋਗਦਾਨ ਹੁੰਦਾ ਹੈ, ਸਾਡੀ ਜਿਹੜੀ ਆਵਾਜ਼ ਹੈ, ਸਾਡਾ ਟੈਲੈਂਟ ਹੈ, ਇਹ ਲੱਖਾਂ ਲੋਕਾਂ ਨੂੰ ਪ੍ਰਭਾਵਿਤ ਕਰਦਾ ਹੈ। ਜਦੋਂ ਵੀ ਦੁਨੀਆ ਤੇ ਕਿਤੇ ਮੁਸੀਬਤ ਆਉਂਦੀ ਹੈ, ਸ਼ੁਰੂ ਤੋਂ ਲੈ ਕੇ ਜਿਹੜਾ ਬੁੱਧੀਜੀਵੀ ਵਰਗ ਹੈ ਜਾਂ ਮੀਡੀਆ ਹੈ ਜਾਂ ਕਲਾਕਾਰ ਹੈ, ਇਹ ਇੱਕ ਚੌਥੇ ਸਤੰਭ ਦਾ ਕੰਮ ਕਰਦਾ ਹੈ। ਔਰ ਗਾਣਾ ਸਾਡਾ ਰੈਡੀ ਹੈ, ਫਸਟ ਪ੍ਰੈਫਰੈਂਸ ਸਾਡੀ ਗਾਣੇ ਦੀ ਹੈ, ਔਰ ਜੇ ਦਿੱਲੀ ਤੱਕ ਜਾਂਦੇ ਹੈ ਆਪਾਂ ਉੱਥੇ ਜਾ ਕੇ ਫਿਰ ਝੰਡਾ ਬੁਲੰਦ ਕਰਾਂਗੇ।
ਜੀ, ਗਾਣਾ ਸੁਣਾਓ ਔਰ ਗਾਣਾ ਵੀ ਜਿਹੜਾ ਹੈ ਇੱਕ ਵਾਰ ਦਰਸ਼ਕਾਂ ਨੂੰ ਸੁਣਾ ਦਿਓ ਵੀ ਕੀ ਗਾਣਾ ਤਿਆਰ ਕੀਤਾ।
ਹਾਂਜੀ, ਗਾਣਾ ਦਿੱਲੀ ਅਗੇਨ ਨਾ ਹੈ, ਕੱਲ੍ਹ ਤੱਕ ਇਹ ਰਿਲੀਜ਼ ਹੋ ਜਾਏਗਾ ਔਰ ਅੱਜ ਫਾਈਨਲ ਹੋ ਜਾਣਾ ਹੈ। ਰੱਬ ਸਾਡਾ ਤਿਆਰ ਹੋ ਚੁੱਕਿਆ ਤੇ ਮੈਂ ਉਹਦੀਆਂ ਕੁਝ ਲਾਈਨਾਂ ਜ਼ਰੂਰ ਸ਼ੇਅਰ ਕਰਨੀਆਂ ਚਾਹੁੰਦਾ।
ਹੋ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਫਿਰ ਪਿਆ ਇੱਕ ਵਾਰੀ। ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਫਿਰ ਪੈਣਾ ਇੱਕ ਵਾਰੀ। ਜਦੋਂ ਕਰੇਂਗੇ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਧੂੰਆਂ ਤੈਨੂੰ ਚੜਦਾ ਏ ਖੇਤਾਂ ਦੀ ਪਰਾਲੀ ਦਾ, ਮਿਹਨਤਾਂ ਨਾ ਪੁੱਤਾਂ ਵਾਂਗੂ ਫਸਲਾਂ ਨੂੰ ਪਾਲੀ ਦਾ। ਐਮ ਐਸ ਪੀ ਕਰਾਉਣੀ ਤੈਨੂੰ ਯਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਮੁਕਰੇ ਤੂੰ ਜਦੋਂ ਫੇਰ ਧਰਨੇ ਨੇ ਜੁੜੀ ਦੇ, ਦੋਸ਼ੀ ਖੁੱਲੇ ਫਿਰਦੇ ਲਖੀਮਪੁਰ ਖੀਰੀ ਦੇ। ਕਾਰਪੋਰੇਟਾਂ ਨਾਲ ਛੱਡ ਦੇ ਲਿਹਾਜ਼ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ।
ਰੇਸ਼ਮ ਜੀ, ਗਾਣਾ ਤੁਸੀਂ ਕਰਤਾ, ਉਹਦੇ ਵਿੱਚ ਯੋਗਦਾਨ ਜਿਹੜਾ ਕਲਾਕਾਰ ਦਾ ਦਿਸ ਪਿਆ ਔਰ ਪਿਛਲੇ ਸਮੇਂ ਦੌਰਾਨ ਅੰਦੋਲਨ ਦੀ ਯਾਦ ਵੀ ਜਿਹੜੀ ਸਾਂਝੀ ਹੋ ਗਈ, ਔਰ ਹਰਿਆਣਾ ਸਰਕਾਰ ਨੇ ਫਿਰ ਤੋਂ ਨੈਟ ਜਿਹੜਾ ਉਹ ਬੰਦ ਕਰ ਦਿੱਤਾ ਤੇਰਾਂ ਫਰਵਰੀ ਤੱਕ, ਕਿਉਂਕਿ ਤੇਰਾਂ ਦਾ ਐਲਾਨ ਹੈ ਔਰ ਤੇਰਾਂ ਤੱਕ ਹੀ ਜਿਹੜਾ ਇੰਟਰਨੈਟ ਸੇਵਾਵਾਂ ਨੇ ਉਹ ਹਰਿਆਣਾ ਦੇ ਵਿੱਚ ਬੰਦ ਕਰ ਦਿੱਤੀ।
ਹਾਂਜੀ,
ਇੱਥੇ ਵੀ ਨਹੀਂ ਚੱਲ ਰਿਹਾ ਸ਼ੰਭੂ ਬਾਰਡਰ ਦੇ ਉੱਤੇ ਵੀ।
ਇੱਕ ਤਾਂ ਗੱਲ ਵਿੱਚੇ ਰਹਿ ਗਈ ਸੀ, ਸਭ ਤੋਂ ਵੱਡੀ ਅਚੀਵਮੈਂਟ ਹੈ ਕਿਸਾਨਾਂ ਦੀ। ਹਜੇ ਦੇਖੋ ਅਨਾਉਂਸਮੈਂਟ ਹੀ ਕੀਤੀ ਹੈ ਉੱਥੇ ਜਾਣ ਦੀ, ਤਿੰਨ ਸੈਂਟਰ ਦੇ ਲੀਡਰ ਪਹਿਲਾਂ ਆ ਗਏ ਆ। ਕਦੇ ਦਿੱਲੀ ਪੰਜਾਬ ਆਂਦੀ ਵੇਖੀ ਹੈ ਤੁਸੀਂ?
ਉਹ ਤਾਂ ਗੋਲਦੀ ਨਹੀਂ ਪੰਜਾਬ ਨੂੰ, ਹੈ ਨਾ? ਇਹ ਅਚੀਵਮੈਂਟ ਹੈ ਕਿਸਾਨਾਂ ਦੀ, ਇਹ ਕਿਸਾਨਾਂ ਦੇ ਏਕੇ ਦਾ ਰਿਜ਼ਲਟ ਹੈ ਕਿ ਹਜੇ ਚੱਲੇ ਨਹੀਂ ਹੈਗੇ, ਪਹਿਲਾਂ ਹੀ ਤਿੰਨ ਤਿੰਨ ਮਿਨਿਸਟਰ ਆ ਗਏ ਤੇ ਬਾਰਾਂ ਤਰੀਕ ਨੂੰ ਫੇਰ ਆ ਰਹੇ ਨੇ। ਔਰ ਹੱਕ ਮਿਲਦੇ ਨਹੀਂ ਹੁੰਦੇ, ਹੱਕ ਲੈਣੇ ਪੈਂਦੇ ਹੈ। ਔਰ ਮੈਂ ਯੂਥ ਨੂੰ ਰਿਕੁਐਸਟ ਕਰਦਾ ਕਿ ਪਲੀਜ਼ ਸਾਰਿਆਂ ਨੇ ਡਿਸਪਲਿਨ ਦੇ ਵਿੱਚ ਰਹਿ ਕੇ, ਜਾਬਤੇ ਦੇ ਵਿੱਚ ਰਹਿ ਕੇ, ਪਿਛਲਾ ਅੰਦੋਲਨ ਆਪਾਂ ਕਿਉਂ ਜਿੱਤੇ ਆ? ਯੂਥ ਦਾ ਬਹੁਤ ਵੱਡਾ ਯੋਗਦਾਨ ਹੈ। ਮੈਂ ਸਾਰੇ ਯੂਥ ਨੂੰ ਕਹਿੰਦਾ ਕਿ ਵੱਧ ਚੜ੍ਹ ਕੇ ਹਿੱਸਾ ਲਓ, ਪਰ ਸਿਆਣੇ ਲੋਕਾਂ ਨੂੰ, ਲੀਡਰਾਂ ਨੂੰ ਮੂਹਰੇ ਰੱਖੋ। ਆਪ ਪਿਆਰ ਸਤਿਕਾਰ ਦੇ ਨਾਲ ਡਿਸਪਲਿਨ ਨਹੀਂ ਭੰਗ ਕਰਨੀ। ਪੁਲਿਸ ਵਾਲੇ ਵੀ ਸਾਡੇ ਆਪਣੇ ਨੇ, ਸਰਕਾਰਾਂ ਵੀ ਬੇਗਾਨੀਆਂ ਨਹੀਂ। ਸਾਡੀ ਨੀਤੀਆਂ ਦੀ ਲੜਾਈ ਹੈ, ਆਪਣੇ ਹੱਕਾਂ ਦੀ ਲੜਾਈ ਹੈ। ਉਹ ਜ਼ੁਲਮ ਕਰਦੇ ਆ, ਆਪਾਂ ਸਹਿਣਾ ਹੈ, ਡਿਸਪਲਿਨ ਦੇ ਵਿੱਚ ਰਹਿ ਕੇ ਅੰਦੋਲਨ ਲੜਨਾ।
ਅਖੀਰੀ ਮੇਰੀ ਗੱਲ ਹੈ ਵੀ ਇਸ ਵਾਰ ਮੁੱਖ ਮੰਤਰੀ ਨੇ ਵੀ ਬੜਾ ਸਾਥ ਦਿੱਤਾ ਹੈ, ਮੁੱਖ ਮੰਤਰੀ ਦੇ ਵੱਲੋਂ ਹੀ ਇਹ ਸਾਰਾ ਕੁਝ ਹੋਇਆ, ਸੈਂਟਰ ਮਿਨਿਸਟਰ ਨਾਲ ਗੱਲਬਾਤ ਕਰਕੇ ਮੁੱਖ ਮੰਤਰੀ ਦੇ ਨਾਲ ਮਿਲ ਕੇ ਜਿਹੜੀ ਕਿਸਾਨਾਂ ਨਾਲ ਮੀਟਿੰਗ ਹੋਈ ਹੈ, ਉਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਪਹਿਲੀ ਵਾਰ ਇਹ ਹੋਇਆ, ਕਦੀ ਮੁੱਖ ਮੰਤਰੀ ਸਾਥ ਬਹੁਤਾ ਨਹੀਂ ਦਿੰਦੇ ਹੁੰਦੇ।
ਪਿਛਲੀ ਸਰਕਾਰ ਦੇ ਵਿੱਚ ਵੀ I think ਉਦੋਂ ਚੰਨੀ ਦੀ ਸਰਕਾਰ ਸੀ, ਹੈ ਨਾ, ਜਦੋਂ ਉਸ ਟਾਈਮ ਵੀ ਉਹਨਾਂ ਨੇ ਵਧੀਆ ਸਪੋਰਟ ਕੀਤੀ ਸੀ ਕਿਸਾਨਾਂ ਨੂੰ, ਸਾਰਿਆਂ ਨੇ ਕੀਤੀ ਹੈ, ਸਾਰਿਆਂ ਨੇ। ਔਰ ਭਗਵੰਤ ਮਾਨ ਸਾਹਿਬ ਤਾਂ ਸਾਡੇ ਕਲਾਕਾਰ ਕਮਿਊਨਿਟੀ ਤੋਂ ਨੇ, ਇਮਾਨਦਾਰ ਵੀ ਨੇ, ਉਹਨਾਂ ਤੇ ਸਾਨੂੰ ਪ੍ਰਾਊਡ ਹੈ ਔਰ ਉਹਨਾਂ ਦੀ ਨੀਤ ਤੇ ਮੈਨੂੰ ਕਦੇ ਸ਼ੱਕ ਨਹੀਂ ਹੈਗਾ। ਉਹਨਾਂ ਨੇ ਬਹੁਤ ਵਧੀਆ ਰੋਲ ਨਿਭਾਇਆ ਔਰ ਸੈਂਟਰ ਦੇ ਨਾਲ ਮੀਟਿੰਗ ਵੀ ਕਰਾਈ ਹੈ। ਹੋ ਸਕਦਾ ਹੈ ਸ਼ਾਇਦ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ, ਜੇ ਕਾਨੂੰਨ ਬਣ ਜੇ ਤਾਂ ਸਭ ਤੋਂ ਵੱਡੀ ਅਚੀਵਮੈਂਟ ਹੋਏਗੀ।
ਜੀ ਬਿਲਕੁਲ, ਧੰਨਵਾਦ। ਤਾਂ ਕਲਾਕਾਰ ਪਹੁੰਚਣੇ ਸ਼ੁਰੂ ਵੀ ਹੋ ਚੁੱਕੇ ਨੇ। ਸ਼ੰਭੂ ਬਾਰਡਰ ਦੇ ਉੱਪਰ ਦੀਆਂ ਤਸਵੀਰਾਂ ਨੇ।
ਕੀ ਹਾਲ ਹੈ ਬਾਈ?
ਤੇਰਾਂ ਤਰੀਕ ਨੂੰ ਦਿੱਲੀ ਕੂਚ ਦਾ ਐਲਾਨ ਕਿਸਾਨਾਂ ਵੱਲੋਂ ਕੀਤਾ ਔਰ ਰੇਸ਼ਮ ਸਿੰਘ ਅਨਮੋਲ, ਜਿਨ੍ਹਾਂ ਨੇ ਦਿੱਲੀ ਅੰਦੋਲਨ ਦੇ ਪਿਛਲੀ ਵਾਰ ਵੀ ਲਗਾਤਾਰ ਯੋਗਦਾਨ ਪਾਇਆ ਸੀ ਔਰ ਕਿਸਾਨ ਜਥੇਬੰਦੀਆਂ ਦੇ ਨਾਲ ਡਟ ਕੇ ਖੜੇ ਸੀ, ਔਰ ਕਲਾਕਾਰ ਸਾਰੇ ਹੀ ਲਗਾਤਾਰ ਪਹੁੰਚ ਰਹੇ ਸੀ ਔਰ ਅੱਜ ਵੀ ਹੁਣ ਰੇਸ਼ਮ ਸਿੰਘ ਅਨਮੋਲ ਪਹੁੰਚੇ ਨੇ, ਗਾਣਾ ਵੀ ਤਿਆਰ ਕਰ ਦਿੱਤਾ। ਔਰ ਯੂਥ ਜਿਹੜਾ ਹੈ ਉਸ ਨੂੰ ਪ੍ਰਭਾਵਿਤ ਕਰਨ ਦੇ ਨਾਲ ਜੇਕਰ ਗੱਲ ਕਰੀਏ ਤਾਂ ਕਈ ਅਹਿਮ ਯੋਗਦਾਨ, ਜਿੱਥੇ ਹੁਣ ਇਹ ਗੱਲਾਂ ਆਉਂਦੀਆਂ ਕਿ ਅਸਲੇ ਨੂੰ ਪ੍ਰਮੋਟ ਕਰਦੇ ਨੇ, ਪਰ ਕਈ ਕਲਾਕਾਰ ਜਿਹੜੇ ਨੇ ਉਹ ਕਿਸਾਨੀ ਨੂੰ ਪ੍ਰਮੋਟ ਕਰਦੇ ਨੇ ਔਰ ਜਿਹੜੇ ਲੋਕ ਨੇ ਪੰਜਾਬ ਦੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਨੇ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਸ਼ੰਭੂ ਬਾਰਡਰ।